ਰਾਜ ਪੱਧਰੀ ਸੁਰਜੀਤ ਪਾਤਰ ਕਲਾ ਉਤਸਵ ਮੌਕੇ ਚਿੱਤਰ ਪ੍ਰਦਰਸ਼ਨੀ ਦੇ ਦ੍ਰਿਸ਼।
ਵੀਡੀਓ ਤੇ ਲੈ ਕੇ ਸਰ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਪੰਜਾਬ ਕਲਾ ਪ੍ਰੀਸ਼ਦ ਵੱਲੋਂ ਮਹਿੰਦਰ ਸਿੰਘ ਰੰਧਾਵਾ, ਸੁਰਜੀਤ ਪਾਤਰ ਦੇ ਮਾਤ ਭਾਸ਼ਾ ਨੂੰ ਸਮਰਪਿਤ ਪੰਜਾਬ ਨਿਵ ਸਿਰਜਣਾ ਦੇ ਤਹਿਤ ਰਾਜ ਪੱਧਰੀ ਸੁਰਜੀਤ ਪਾਤਰ ਕਲਾ ਉਤਸਵ, ਜੋ ਕਿ ਚੌਵੀ ਤੋਂ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਮਨਾਇਆ ਜਾ ਰਿਹਾ ਹੈ। ਨਿਰਦੇਸ਼ਕ ਵਿਦਿਆਰਥੀ ਭਲਾਈ ਡਾਕਟਰ ਨਿਰਮਲ ਜੌੜਾ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਔਰ ਪੰਜਾਬ ਕਲਾ ਪ੍ਰੀਸ਼ਦ ਵੱਲੋਂ ਸਵਰਨਜੀਤ ਸਵੀ ਜੀ ਇਹਦੀ ਅਗਵਾਈ ਕਰ ਰਹੇ ਨੇ। Doctor M S Randhawa. Trekking ਦਾ ਸਵਰਗ ਗੌਰੀ ਟੇਰਾ ਗਾਉਂ, ਹਮਾਰਾ ਪਿਆਰਾ ਸਿਪਾਹੀ Sukhpreet Singh Artist. ਪੰਜਾਬ ਦੇ ਪਿੰਡ ਦੀ ਇੱਕ ਝਲਕ। ਅਜੋਕੇ ਪੰਜਾਬ 'ਚ ਸਾਗ ਵੇਚਣ ਵੇਚਣ ਦਾ ਦ੍ਰਿਸ਼, ਸਾਗ ਲੈ ਲਓ ਸਾਗ, ਨਾਲ ਮੂਲੀਆਂ। ਰੀਅਲ ਫਰੀਡਮ ਫਾਈਟਰਸ ਦੀ ਇੱਕ ਪੇਂਟਿੰਗ। ਖੇਤ 'ਚ ਪੱਤਾ। ਇਹ ਸਾਰੀਆਂ ਕਲਾਕ੍ਰਿਤਾਂ Sukhpreet Singh Artist ਦੀਆਂ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹਾ ਹਾਲ ਦੇ ਵਿੱਚ ਇਹ ਐਗਜ਼ੀਬਿਸ਼ਨ ਪ੍ਰਦਰਸ਼ਨੀ ਲੱਗੀ ਹੋਈ ਹੈ। ਡਾਕਟਰ ਸੁਰਜੀਤ ਪਾਤਰ ਨੂੰ ਸਮਰਪਿਤ ਉਤਸਵ ਦੇ ਵਿੱਚ।
ਦੁੱਧ ਤੇ ਪੁੱਤ ਵਿਗੜਨ ਦਾ ਸੰਕਲਪ ਪੇਸ਼ ਕਰਦੀ ਏ ਬਹੁਤ ਹੀ ਖੂਬਸੂਰਤ ਪੇਸ਼ਕਾਰੀ Sukhpreet Singh Artist ਦੇ ਵੱਲੋਂ। ਬਹੁਤ ਖੂਬਸੂਰਤ ਕਲਾ ਕਿਰਤਾਂ। ਮਿੱਠਾ ਖੂਹ ਦਾ ਪਾਣੀ, ਟਿੰਡਾਂ ਵਾਲੇ ਖੂਹ ਦੀ ਕਲਾਕ੍ਰਿਤੀ। ਬਲਦਾਂ ਦੀ ਦੌੜ ਦੇ ਵਿੱਚ, ਬਲਦ ਗੱਡੀ ਦੀ ਦੌੜ 'ਚ ਵਿਨਰ ਜਿੱਤ ਗਿਆ ਨਾਜ਼ਰ ਸਿਆਂ। ਭਾਰੇ ਦਰਖਤ, ਬਾਬੇ ਬੋਹੜ, ਸਾਡੇ ਬਜ਼ੁਰਗ। ਕੋਈ ਦਿਲ ਨੂੰ ਚੈਨ, ਸਾਈਕਲ ਦੀ ਚੈਨ, ਮੁੰਡਾ ਪਿੰਡ ਦਾ ਨਹੀਂ ਮਾੜਾ। ਕਿੰਨੇ ਪਿਆਰ ਨਾਲ ਚੁੰਨੀ ਨੂੰ ਚੇਨ ਚੋਂ ਕੱਢ ਰਿਹਾ। ਇਸ ਸ਼ਿੱਦਤ ਦੀ ਦਾਦ ਦੇਣੀ ਬਣਦੀ ਹੈ। ਯਾਰੀ ਬਲਦਾਂ ਨਾਲ ਸੀ, ਕੋਈ ਸੁਸਾਈਡ ਨਹੀਂ ਸੀ ਕਰਦਾ। ਬੜੀ ਖੂਬਸੂਰਤ ਪ੍ਰਦਰਸ਼ਨੀ doctor Manmohan Singh hall, P A U Ludhiana. ਇਹ ਹੈ ਪਿੰਡਾਂ ਵਾਲਿਆਂ ਦੀ ਬੀ ਐਮ ਡਬਲਿਊ। ਕਰੋ ਕਰੋ। ਕਣਕ ਨਹੀਂ ਸੋਨਾ। ਸੁਖਪ੍ਰੀਤ ਆਰਟਿਸਟ ਦੇ ਰੰਗ ਤੇ ਬਰੱਸ਼ ਜਿਨ੍ਹਾਂ ਨਾਲ ਇਹ ਕਲਾਕ੍ਰਿਤੀਆਂ ਬਣੀਆਂ। ਰੋਜ਼ ਤੁਰਨਾ ਖੇਤੋਂ ਖੇਤ, ਹਰਾ ਸਮੁੰਦਰ, ਬਾਸਮਤੀ।
ਮੈਂ ਕਿਹੜਾ ਤੁਸੀਂ ਦੀ ਗੱਲ ਕੀਤੀ, ਮੈਂ ਤੁਹਾਨੂੰ ਤਾੜੀ।
ਸਾਡਾ ਜਿਮ ਸਾਡਾ ਕੰਮ ਬਾਪੂ ਦੇ ਨਾਲ ਟੋਕਾ, ਬਾਹਾਂ ਦੀ ਐਕਸਰਸਾਈਜ਼। ਚੋਣੇ ਨਰਮੇ ਦੀ ਚੁਗਾਈ ਦਾ ਦ੍ਰਿਸ਼। ਜਦ ਪੈਣ ਕਪਾਹੀ ਫੁੱਲ ਵੇ, ਸਾਨੂੰ ਉਹ ਰੁੱਤ ਲੈ ਦੀ ਮੁੱਲ ਵੇ। ਕਿੱਥੇ ਡਿਜ਼ਨੀਲੈਂਡ ਤੇ ਕਿੱਥੇ ਸੁਹਾਗੇ ਦਾ ਝੂਟਾ। ਕਿਵੇਂ ਚਿਣਦਾ ਤੂੰ ਲੜ ਤੇ ਲੜ ਵੇ, ਦਸਤਾਰ ਸਾਡੀ ਸ਼ਾਨ। ਆਇਓ ਦੇਸੀ ਸ਼ੀਸ਼ਾ ਜੁਗਾੜ। ਗਾਉਣਾ ਰਲ ਕੇ ਗਾਉਣਾ, ਸੋਹਣੇ ਚਿਹਰੇ ਕਿੱਥੇ ਗਏ।
ਅੱਗੇ ਤਾਂ ਇਹਨਾਂ ਨੂੰ ਐ ਸੀ ਪੰਜ ਸੌ
ਰੱਬ ਡੋਰੀ ਹੱਥ ਤੁਹਾਰੇ। Balance of life. Say no to China door. Fighter jets in air. ਘੋੜੀ ਛੜਪਾ ਹੁਣ ਗਰਦਨਾਂ ਨੂੰ ਕਾਲਰ ਕਿਉਂ ਲੱਗਦੇ ਨੇ।
ਓਏ ਮੈਡਮ ਨੂੰ।
Outdoor life gone. Saint topper. ਤੱਪੜਾਂ ਤੇ ਪੜ੍ਹੇ ਵੀ ਡਾਕਟਰ ਬਣੇ। ਦੇਸੀ ਟਾਟ, ਦੇਸੀ ਬਸਤੇ। ਪੁਰਾਣੇ ਸਮੇਂ ਦੀ ਟੀਚਰ ਸਵੈਟਰ ਬੁਣਦੀ ਹੋਈ। ਸਤਿ ਸ਼੍ਰੀ ਅਕਾਲ। ਕੋਟਲਾ ਛਪਾਕੀ। ਜਵਾਕਾਂ ਦੀ ਖੇਡ ਕਬੱਡੀ। ਬਾਂਦਰ ਕਿੱਲਾ। ਹਰਿਮੰਦਰ ਸਾਹਿਬ ਦਾ ਚਿੱਤਰ। ਸੁਖਪ੍ਰੀਤ ਆਰਟਿਸਟ ਦੇ ਕਲਾ ਦਾ ਨਮੂਨਾ।
ਬਾਬੇ ਨਾਨਕ ਦੇ ਖੇਤ ਕਰਤਾਰਪੁਰ ਸਾਹਿਬ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਮੂਲ ਮੰਤਰ। ਬਾਰਾਂ ਮਾਹ ਆਸਾ ਦੀ ਵਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਤੈ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੇਸੀ ਇਸ਼ਨਾਨ, ਬੰਬੀ ਤੇ ਨਹਾਉਣ ਦਾ ਆਪਣਾ ਨਜ਼ਾਰਾ ਚੁਬੱਚੇ 'ਚ। ਸ਼ਹਿਰ ਵਿੱਚ ਜੇ ਕਵੀ ਦਾ ਬੁੱਤ ਹੋਵੇ, ਲੰਘਦੀ ਭੀੜ ਨੂੰ ਕੁਝ ਕੁਝ ਅਹਿਸਾਸ ਰਹਿੰਦਾ। ਨੰਗੀਆਂ ਸ਼ਾਖਾਂ ਨੂੰ ਮੇਰੇ ਮਾਲਕਾ ਦੇ ਦੇ ਦੋ ਤਿੰਨ ਪੱਤੀਆਂ ਪਹਿਨਣ ਲਈ। ਸੁਰਜੀਤ ਪਾਤਰ, ਜਿਨ੍ਹਾਂ ਦੀ ਯਾਦ ਵਿੱਚ ਇਹ ਉਤਸਵ ਮਨਾਇਆ ਜਾ ਰਿਹਾ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ। ਸੁਰਜੀਤ ਪਾਤਰ। ਜਾਂਦਾ ਸੀ ਮੇਰੇ ਪਿੰਡ ਨੂੰ ਰਸਤਾ ਕਿੱਧਰ ਗਿਆ, ਪੈੜਾਂ ਦੀ ਸ਼ਾਇਰੀ ਦਾ ਉਹ ਵਰਕਾ ਕਿੱਧਰ ਗਿਆ। ਜੇ ਆਈ ਪਤਝੜ ਤਾਂ ਤੂੰ ਫੇਰ ਕੀ ਹੈ, ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕੋਈ ਡਾਲੀਆਂ 'ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ। ਜਸਪ੍ਰੀਤ ਆਰਟਿਸਟ ਦਾ ਬਣਾਇਆ ਸੁਰਜੀਤ ਪਾਤਰ ਦਾ ਇਹ ਚਿੱਤਰ। ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਂਦਾ ਪਾਣੀ ਕਦੇ ਵਾਹ ਬਣ ਕੇ। ਹੁੰਦਾ ਸੀ ਇੱਥੇ ਸ਼ਖਸ ਇੱਕ ਸੱਚਾ ਕਿੱਧਰ ਗਿਆ, ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਲ ਜਦ, ਮੇਲੇ 'ਚ ਸ਼ੋਰ ਮਚ ਗਿਆ, ਮੇਲਾ ਕਿੱਧਰ ਗਿਆ। ਦਮ ਰੱਖ ਪਾਤਰ ਦਮ ਰੱਖ, ਆਸ ਨਾ ਛੱਡ, ਦਿਲ ਥੰਮ ਰੱਖ, ਸੁਪਨੇ ਖੁਰਨ ਨਾ ਦੇਵੀਂ, ਅੱਖੀਆਂ ਭਾਵੇਂ ਨਮ ਰੱਖ।
ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸੁਰਜੀਤ ਪਾਤਰ ਦੀ ਸ਼ਾਹਕਾਰ ਰਚਨਾ। ਸਿੱਖ ਕੋਰਟ ਲਾਹੌਰ ਦਾ ਇੱਕ ਦ੍ਰਿਸ਼, ਮਹਾਰਾਜਾ ਰਣਜੀਤ ਸਿੰਘ ਬੈਠੇ ਹੋਏ ਹੈ। ਜੋ ਪ੍ਰਚਲਿਤ ਹੈ ਚਿੱਤਰ। ਸ਼ੇਰੇ ਪੰਜਾਬ ਲਾਹੌਰ ਦਾ ਦਰਬਾਰ ਅੰਦਾਜ਼ਨ ਅਠਾਰਾਂ ਸੌ ਤੀਹ ਬੱਤੀ ਦੇ ਕਰੀਬ, ਜੋ ਸੁਖਪ੍ਰੀਤ ਨੇ ਚਿਤਰਿਆ, ਦੇ ਵਿੱਚ ਕੁਝ ਐਡੀਸ਼ਨਸ ਵੀ ਕੀਤੀਆਂ ਗਈਆਂ ਜੋ ਟ੍ਰੈਡੀਸ਼ਨਲ ਚਿੱਤਰ ਪਹਿਲਾਂ ਚੱਲਦਾ ਸੀ। ਆ ਪਹਾੜੀ ਮੁੰਡੇ ਨੂੰ ਵੀ ਦੇਖ ਲਓ। ਪੰਜਾਬੀ ਮਾਤ ਭਾਸ਼ਾ ਦੇ ਚਹੇਤੇ ਸੁਖਨਵਰ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ। ਰਾਜ ਪੱਧਰੀ ਸੁਰਜੀਤ ਪਾਤਰ ਕਲਾ ਉਤਸਵ ਦੇ ਵਿੱਚ ਸ਼ਾਮਲ ਹੋ ਕੇ ਬਹੁਤ ਚੰਗਾ ਲੱਗਿਆ। ਵਿਰਾਸਤੀ ਪ੍ਰਸ਼ਨੋਤਰੀ ਦਾ ਸੰਚਾਲਨ ਕੀਤਾ Dr Nirmal Joura ਜੀ ਦਾ ਸੱਦਾ ਦੇਣ ਲਈ ਬਹੁਤ ਬਹੁਤ ਧੰਨਵਾਦ। ਪੰਜਾਬ ਕਲਾ ਪ੍ਰੀਸ਼ਦ ਦਾ ਬਹੁਤ ਬਹੁਤ ਧੰਨਵਾਦ। ਆ ਰਹਿ ਗਿਆ ਸੀ ਗੁੱਲੀ ਡੰਡਾ, ਲਾ ਦੇ ਟੁੱਲ, ਗੀਟੇ, ਉਹ ਸੂਟ, ਉਹ ਗੁੱਤਾਂ, ਸੋਹਣੇ ਚਿਹਰੇ। ਆ ਕਿਹਦੇ ਕਿਹਦੇ ਨਾਲ ਹੋਈ ਆ, ਸੱਚੋ ਸੱਚ ਦੱਸਿਓ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਕਿਸ਼ਤ ਦੇ ਲਾ ਦੂਜੀ ਤਿਆਰ। ਇਹ ਹਾਲਾਤ ਨੇ ਅੱਜ ਦੇ ਮਨੁੱਖ ਦੇ। ਵੇ ਪੁੱਤ ਜੰਟੇ, ਦੇਖ ਤੇਰੇ ਬੰਟੇ, ਮੈਂ ਤੇ ਤੇਰਾ ਬਾਪੂ ਰੋਈਏ। ਇਹ ਖੇਡਾਂ ਕਿੱਧਰ ਗਈਆਂ, ਕਿੱਥੇ ਗਏ ਬੱਚਿਆਂ ਦੇ ਸ਼ੌਕ?